ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਹੁਤ ਜਨਮ ਬਿਛੁਰੇ ਥੀ ਮਾਧੋ, ਇਹ ਜਨਮ ਤੁਮਾਰੀ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਤ ਸੰਗੀ ਜਨੋ, ਅਕਾਲ ਪੁਰਖ ਪਰਮਾਤਮਾ ਦੀ ਰਹਿਮਤ, ਕਿਰਪਾ, ਬਖਸ਼ਿਸ਼, ਮਿਹਰ ਸਦਕਾ ਨਗਰ ਦੀਆਂ ਸਰਬੱਤ ਸਿੱਖ ਸੰਗਤਾਂ ਇਕੱਤਰ ਹੋ ਕੇ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੇ ਦਰਬਾਰ ਵਿੱਚ ਬਾਣੀ ਪੜ੍ਹ ਸੁਣ ਕੇ, ਸੰਗਤ ਕਰਕੇ, ਸੇਵਾ ਕਰਕੇ ਲਾਹਾ ਪ੍ਰਾਪਤ ਕਰਦੇ ਹੋ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਪਿਛਲੇ ਕੱਲ ਰੋਜ਼ ਤੋਂ ਗੁਰੂ
ਸਿਰਮੌਰ
ਸ਼੍ਰੋਮਣੀ ਰਚਨਾ ਬਾਣੀ ਆਸਾ ਕੀ ਵਾਰ, ਜਿਸ ਦੀ katha ਆਪਾਂ ਆਰੰਭ ਕੀਤੀ ਸੀ। ਆਸਾ ਕੀ ਵਾਰ ਸ਼ੁਰੂ ਦੇ ਵਿੱਚ ਮੂਲ ਮੰਤਰ ਦਰਜ ਹੈ।
ਗੁਰਸਿੱਖੀ ਦਾ ਮੁੱਢਲਾ ਜਿਹੜਾ ਸਿਧਾਂਤ ਹੈ, ਕੱਲ ਵੀ ਆਪਾਂ ਵਿਚਾਰਿਆ ਸੀ, ਕਿਉਂਕਿ ਘਰ ਦੇ ਵਿੱਚ ਜਦੋਂ ਬੱਚਾ ਛੋਟਾ ਹੁੰਦਾ, ਕਈ ਵਾਰੀ ਮਾਤਾ ਪਿਤਾ ਸਿਆਣੇ ਹੋਣ ਤੇ ਉਹ ਬੱਚਿਆਂ ਨੂੰ ਕਹਿੰਦੇ ਨੇ ਕਿ ਮੂਲ ਮੰਤਰ ਦਾ ਪਾਠ ਕਰੋ, ਤੇ ਜੇ ਕਿਤੇ ਸਾਨੂੰ ਮੂਲ ਮੰਤਰ ਦਾ ਪਤਾ ਨਾ ਹੋਵੇ ਤੇ ਬੱਚੇ ਸਾਡੇ ਸਹੀ ਅਰਥ, ਸਹੀ ਗਿਆਨ ਪ੍ਰਾਪਤ ਨਹੀਂ ਕਰ ਸਕਣਗੇ। ਮੂਲ ਮੰਤਰ ਕਿੰਨੀ ਵਾਰੀ, ਇਹਦੇ ਅਰਥ, ਇਹਦੀ ਵਿਚਾਰਧਾਰਾ ਕੀ ਹੈ, ਆਪਾਂ ਆਸਾ ਕੀ ਵਾਰ ਦੇ ਆਰੰਭ ਵਿੱਚ ਕੱਲ ਦੇ ਦੀਵਾਨ ਵਿੱਚ ਸਰਵਣ ਕੀਤਾ ਹੈ। ਬਹੁਤੀ ਵਾਰੀ gurbani ਪੜ੍ਹਦੇ ਹਾਂ ਪਰ ਉਸ ਦੀ ਵਿਚਾਰ ਨਹੀਂ ਪਤਾ ਹੁੰਦੀ। ਸੋ ਇੱਕ ਛੋਟਾ ਜਿਹਾ ਯਤਨ ਆਪਾਂ ਨਗਰ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਯਤਨ ਆਰੰਭ ਕੀਤਾ ਵੀ ਗੁਰਮਤਿ ਵਿਚਾਰਾਂ ਪਿਛਲੇ ਕਾਫੀ ਸਮੇਂ ਤੋਂ ਆਪਾਂ ਕਰ ਰਹੇ ਹਾਂ। ਆਸਾ ਕੀ ਵਾਰ ਮੂਲ ਮੰਤਰ ਸ਼ੁਰੂ ਵਿੱਚ, ਅੱਗੇ ਜੋ ਸਰਲੇਖ ਹੈ ਆਸਾ ਕੀ ਵਾਰ ਦਾ, ਉੱਥੋਂ ਆਪਾਂ ਅੱਜ ਦੀ katha ਅੱਗੇ ਆਰੰਭ ਕਰਾਂਗੇ। ਗੁਰੂ ਚਰਨਾਂ ਦੇ ਵਿੱਚ ਜਿੰਨੀ ਵੀ ਸੰਗਤ ਪਹੁੰਚੀ ਹੈ ਜਾਂ ਪਹੁੰਚ ਰਹੀ ਹੈ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਗੁਰੂ ਫਤਿਹ ਪ੍ਰਵਾਨ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਦੋਵੇਂ ਹੱਥ ਜੋੜ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਹੈ ਸਿਰਲੇਖ ਮੂਲ ਮੰਤਰ ਤੋਂ ਬਾਅਦ। ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਅੱਗੇ ਹੈ ਆਸਾ ਮਹੱਲਾ ਪਹਿਲਾ। ਆਸਾ ਰਾਗ ਦਾ ਨਾਮ ਹੈ, ਮਹੱਲਾ ਦਾ ਭਾਵ ਹੈ ਸ਼ਰੀਰ, ਪਹਿਲਾ ਦਾ ਭਾਵ ਹੈ ਪਹਿਲੇ ਗੁਰੂ, ਗੁਰੂ ਨਾਨਕ ਸਾਹਿਬ। Gurbani ਵਿੱਚ ਜਿੱਥੇ ਵੀ ਮਹਿਲਾ ਸ਼ਬਦ ਆਇਆ, ਉਹਦਾ ਭਾਵ ਹੈ ਸ਼ਰੀਰ। ਮਹੱਲਾ ਦੂਜਾ ਭਾਵ ਗੁਰੂ ਅੰਗਦ ਸਾਹਿਬ, ਮਹੱਲਾ ਤੀਜਾ ਗੁਰੂ ਅਮਰਦਾਸ ਜੀ।
ਇਹ ਬਰੀਕੀ ਦੇ ਨਾਲ ਗੱਲਾਂ ਵਿਚਾਰਾਂ ਤਾਂ ਕਰਨੀਆਂ ਪੈਂਦੀਆਂ ਕਿਉਂਕਿ ਕਈ ਵਾਰੀ ਸਿੱਖ ਸੰਗਤਾਂ ਵਿੱਚ ਬੜਾ ਉਤਸ਼ਾਹ ਹੁੰਦਾ ਬਾਣੀ ਸਿੱਖਣ ਦਾ, ਪੜ੍ਹਨ ਦਾ। ਸਿਰਲੇਖ ਹੈ ਆਸਾ ਮਹੱਲਾ ਪਹਿਲਾ, ਆਸਾ ਰਾਗ ਦਾ ਨਾਮ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਚੌਥਾ ਰਾਗ ਹੈ। ਮਹੱਲਾ ਦਾ ਭਾਵ ਹੈ ਸਰੀਰ, ਪਹਿਲਾ ਦਾ ਭਾਵ ਹੈ ਗੁਰੂ ਨਾਨਕ ਸਾਹਿਬ। ਵਾਰ ਸ਼ਲੋਕਾਂ ਨਾਲ ਇਹ ਜਿਹੜੀ ਵਾਰ ਹੈ ਇਹਦੇ ਵਿੱਚ ਸ਼ਲੋਕ ਵੀ ਦਰਜ ਨੇ। ਬਾਈ ਵਾਰਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਨੇ। ਇੱਕੀ ਵਾਰਾਂ ਦੇ ਵਿੱਚ ਸ਼ਲੋਕ ਨੇ ਤੇ ਜਿਹੜੀ ਇੱਕ ਵਾਰ ਭਾਈ ਸੱਤਾ ਤੇ ਬਲਵੰਡ ਜੀ ਦੀ ਹੈ ਉਹ ਨਿਰੋਲ ਪੁਰਾਤਨ ਤਰੀਕੇ ਦੇ ਨਾਲ ਹੈ, ਜਿਹਦੀਆਂ ਕੇਵਲ ਅੱਠ ਪੌੜੀਆਂ ਨੇ, ਉਹਦੇ ਵਿੱਚ ਸ਼ਲੋਕ ਦਰਜ ਨਹੀਂ। ਇਹ ਬੇਸਿਕ ਜਾਣਕਾਰੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁੱਢਲੀ ਜਾਣਕਾਰੀ, ਕਿਉਂਕਿ ਜਿਸ ਗੁਰੂ ਨੂੰ ਮੱਥਾ ਟੇਕਦੇ ਆ ਸਿੱਖਾਂ ਨੂੰ ਉਹਦੇ ਬਾਰੇ ਜਾਣਨ ਦਾ ਵੀ ਪੂਰਾ ਪੂਰਾ ਅਧਿਕਾਰ ਹੈ, ਹੱਕ ਹੈ। ਇੱਕੀ ਵਾਰਾਂ ਦੇ ਵਿੱਚ ਸ਼ਲੋਕ ਨੇ। ਸ਼ਲੋਕ ਗੁਰੂ ਅਰਜਨ ਸਾਹਿਬ ਜੀ ਦੇ, ਗੁਰੂ ਨਾਨਕ ਸਾਹਿਬ ਜੀ ਦੇ, ਗੁਰੂ ਅਮਰਦਾਸ ਜੀ ਦੇ, ਗੁਰੂ ਅੰਗਦ ਸਾਹਿਬ ਜੀ ਦੇ। ਇਸੇ ਪ੍ਰਕਾਰ ਸਿਰਲੇਖ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਵਾਰ ਸ਼ਲੋਕਾਂ ਨਾਲ, ਕਿ ਇਹ ਜਿਹੜੀ ਵਾਰ ਹੈ ਇਹਦੇ ਵਿੱਚ ਸ਼ਲੋਕ ਦਰਜ ਨੇ। ਅਗਲੀ ਗੱਲ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ, ਕਹਿੰਦੇ ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ। ਜਿਹੜੇ ਇਹਦੇ ਵਿੱਚ ਸ਼ਲੋਕ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰਜ ਨੇ, ਗੁਰੂ ਨਾਨਕ ਸਾਹਿਬ ਨੇ ਲਿਖੇ ਨੇ। ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ। Gurbani ਸਾਰੀ ਕਵਿਤਾ ਰੂਪ ਦੇ ਅੰਦਰ ਹੈ, ਪੋਇਟਰੀ ਰੂਪ ਦੇ ਅੰਦਰ ਹੈ, ਪਰ ਕੁਝ ਕੁ ਗੱਲਾਂ ਜਿਹੜੀਆਂ ਨੇ ਨੇ ਉਹ ਵਾਰਤਕ ਰੂਪ ਦੇ ਅੰਦਰ ਨੇ। ਹੁਣ ਜਿਹੜੀ ਇਹ ਗੱਲ ਲਿਖੀ ਹੈ ਸਿਰਲੇਖ ਵਿੱਚ, ਇਹ ਵਾਰਤਕ ਰੂਪ ਹੈ। ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ, ਵਾਰ ਸ਼ਲੋਕਾਂ ਨਾਲ।
ਇਹ ਵਾਰਤਕ ਹੈ। ਫਿਰ ਅੱਗੇ ਲਿਖੀ ਗੱਲ ਕਹਿੰਦੇ, ਟੁੰਡੇ ਅਸ ਰਾਜੇ ਕੀ ਧੁਨੀ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਇਹ ਵਾਰ ਦੀ ਰਚਨਾ ਕੀਤੀ, ਲਿਖੀ, ਉਸ ਸਮੇਂ ਪੰਜਾਬ ਦੀ ਧਰਤੀ ਦੇ ਉੱਤੇ ਰਾਜਾ ਅਸਰਾਜ, ਉਹਦੀ ਬਹਾਦਰੀ ਦਾ ਕਿੱਸਾ ਪੰਜਾਬ ਦੇ ਵਿੱਚ ਬੜਾ ਪੜ੍ਹਿਆ ਜਾਂਦਾ ਸੀ। ਇਹ ਰਾਜਾ ਅਸਰਾਜ ਸਾਰੰਗ ਦਾ ਪੁੱਤਰ ਸੀ। ਜਿਹੜਾ ਰਾਜਾ ਅਸਰਾਜ ਸੀ, ਇਹ ਵੇਖਣ ਵਿੱਚ ਬੜਾ ਖੂਬਸੂਰਤ ਅਤੇ ਸੋਹਣਾ ਸੀ। ਰਾਜੇ ਸਾਰੰਗ ਦੀ ਜਿਹੜੀ ਘਰ ਵਾਲੀ ਸੀ, ਅਸਰਾਜੇ ਦੀ ਜਿਹੜੀ ਮਤਰੇਈ ਮਾਂ, ਉਹਨੇ ਗਲਤ ਨਿਗਾਹ ਦੇ ਨਾਲ ਅਸਰਾਜ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦਾ ਯਤਨ ਕੀਤਾ। ਪਰ ਜਿਹੜਾ ਰਾਜਾ ਅਸਰਾਜ ਸੀ, ਉਹਨੇ ਆਪਣਾ ਧਰਮ ਪਾਲਿਆ। ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣ। ਰਾਜੇ ਅਸਰਾਜ ਨੂੰ ਮਤਰੇਈ ਨੇ ਜਦੋਂ ਵੱਸ ਦੇ ਵਿੱਚ ਨਾ ਕਰ ਸਕੀ, ਉਹਨੇ ਰਾਜੇ ਸਾਰੰਗ ਦੇ ਕੋਲੇ ਸ਼ਿਕਾਇਤ ਕਰ ਦਿੱਤੀ ਵੀ ਇਹਨੇ ਮੇਰੇ ਨਾਲ ਦੁਰਵਿਹਾਰ ਕੀਤਾ। ਰਾਜੇ ਸਾਰੰਗ ਨੇ ਆਪਣੇ ਪੁੱਤਰ ਅਸਰਾਜ ਦੇ ਹੱਥ ਵਢਾ ਦਿੱਤੇ। ਇਹ ਉਸ ਸਮੇਂ ਗਾਥਾ ਪ੍ਰਚਲਿਤ ਸੀ। ਹੱਥ ਵਢਾ ਦਿੱਤੇ। ਰਾਜਾ ਆਪਣੇ ਧਰਮ ਦਾ ਪਾਲਣ ਕਰਦਾ ਹੋਇਆ, ਕਿਉਂਕਿ ਚੰਗੀ ਜ਼ਿੰਦਗੀ ਜਿਉਣਾ ਵੀ ਇੱਕ ਧਰਮ ਦਾ ਪਾਲਣ ਹੈ। ਆਪਣੇ ਸਰੀਰ ਨੂੰ ਸਹੀ ਰਸਤੇ ਲਾਉਣਾ, ਚੰਗੀ ਜ਼ਿੰਦਗੀ ਜਿਉਣਾ, ਸੱਚ ਨਾਲ ਜੁੜਨਾ, ਇਹ ਵੀ ਇੱਕ ਧਰਮ ਦਾ ਹਿੱਸਾ ਹੈ। ਰਾਜਾ ਅਸਰਾਜ ਇਹ ਰਾਜੇ ਸਾਰੰਗ ਦਾ ਦੇਸ਼ ਛੱਡ ਕੇ ਚਲਾ ਗਿਆ। ਇਹ ਆਪਣੀ ਯੋਗਤਾ ਦੇ ਨਾਲ ਇਹਨੇ ਇੱਕ ਵੱਖਰਾ ਰਾਜ ਰਾਜ ਕਾਇਮ ਕੀਤਾ। ਇਹਦੀ ਜਿਹੜੀ ਹੁਨਰ ਦੀ ਗੱਲ ਸੀ, ਰਾਜੇ ਸਾਰੰਗ ਕੋਲੇ ਪਹੁੰਚੀ। ਰਾਜੇ ਸਾਰੰਗ ਨੇ ਆਪਣੀ ਮਾਫੀ ਮੰਗੀ, ਪਰ ਜਿਹੜਾ ਰਾਜੇ ਸਾਰੰਗ ਦਾ ਮਤਰੇਈ ਦੀ ਕੁੱਖ ਤੋਂ ਜਨਮਿਆ ਪੁੱਤਰ ਖਾਨ ਸੀ, ਉਹਨੇ ਟੁੰਡੇ ਅਸਰਾਜੇ ਦੇ ਨਾਲ ਯੁੱਧ ਕੀਤਾ। ਟੁੰਡਾ ਅਸਰਾਜਾ ਇਹ ਜਿੱਤ ਗਿਆ। ਲਿਖਾਰੀਆਂ ਨੇ ਫਿਰ ਇਹਦੀ ਜਿੱਤ ਦੀ ਖੁਸ਼ੀ ਦੇ ਵਿੱਚ ਵਾਰ ਲਿਖੀ। ਉਸ ਵਾਰ ਦੀ ਚਾਲ ਦੇ ਉੱਤੇ ਆਸਾ ਕੀ ਵਾਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਲਿਖੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਨੌ ਧੁਨੀਆਂ ਨੇ। ਇਹਨਾਂ ਨੌ ਧੁਨੀਆਂ ਦੇ ਉੱਤੇ ਵਾਰਾਂ ਨੂੰ ਗਾਉਣ ਦੀ ਜਿਹੜੀ ਹਦਾਇਤ ਕੀਤੀ ਗਈ ਹੈ, ਕੁਝ ਖਾਸ ਵਾਰਾਂ, ਨੌ ਵਾਰਾਂ, ਨੌ ਧੁਨੀਆਂ ਦੇ ਉੱਤੇ ਗਾਉਣ ਦੀ ਹਦਾਇਤ ਕੀਤੀ ਗਈ ਹੈ। ਵਾਰਾਂ ਦਾ ਜਿਹੜਾ ਭਾਵ ਅਰਥ ਹੁੰਦਾ ਹੈ ਵੀਰ ਰਸ, ਲੋਕਾਂ ਦੇ ਵਿੱਚ ਵੀਰ ਰਸ ਭਰਨਾ। ਜਿਵੇਂ ਅੱਜ ਕੱਲ੍ਹ ਢਾਡੀ ਵਾਰਾਂ ਇਤਿਹਾਸ ਸੁਣਾਉਂਦੇ ਨੇ, ਉਸ ਸਮੇਂ gurbani ਦੀਆਂ ਵਾਰਾਂ ਗਾ ਕੇ ਲੋਕਾਂ ਨੂੰ ਰੱਬ ਦੇ ਵੱਲ ਪ੍ਰੇਰਿਤ ਕੀਤਾ ਜਾਂਦਾ ਸੀ। ਸੋ ਸਰਲੇਖ ਨੂੰ ਧਿਆਨ ਵਿੱਚ ਰੱਖਿਓ, ਵਾਰ ਸ਼ਲੋਕਾਂ ਨਾਲ ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੇ ਕੀ ਧੁਨੀ। ਇਹ ਜਿਹੜੀ ਵਾਰ ਹੈ ਰਾਜੇ ਅਸ ਰਾਜ, ਟੁੰਡੇ ਅਸ ਰਾਜ ਦੀ ਧੁਨੀ ਦੇ ਉੱਤੇ ਗਾਉਣ ਦੀ ਹਦਾਇਤ ਹੈ। ਅੱਗੇ ਫਿਰ ਸ਼ਲੋਕ ਆਰੰਭ ਹੁੰਦਾ ਹੈ। ਚੇਤੇ ਰੱਖਿਓ, ਇਹਦੇ ਵਿੱਚ ਚੌਵੀ ਪੌੜੀਆਂ ਨੇ ਤੇ ਚੌਵੀ ਪੌੜੀਆਂ ਦੇ ਨਾਲ ਸ਼ਲੋਕ ਨੇ। ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ, ਗੁਰੂ ਅੰਗਦ ਸਾਹਿਬ ਜੀ ਦੇ। ਇੱਕ ਇੱਕ ਪੌੜੀ ਦੇ ਵਿੱਚ ਇੱਕ ਇੱਕ ਵਿਸ਼ਾ ਹੈ, ਉਸ ਵਿਸ਼ੇ ਦੇ ਅਕੋਰਡਿੰਗ, ਉਸ ਵਿਸ਼ੇ ਦੇ ਮੁਤਾਬਕ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ ਵੱਲੋਂ ਸ਼ਲੋਕ ਦਰਜ ਕੀਤੇ ਗਏ ਨੇ। ਤੇ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਧੰਨ shrigurugranthsahibji ਦੇ ਵਿੱਚ ਇਹ ਵਾਰਾਂ ਦਰਜ ਕੀਤੀਆਂ। ਅਸੀਂ ਕਈ ਵਾਰੀ ਪਾਠ ਕਰਦੇ ਤਾਂ ਹਾਂ, ਪਰ ਜੇ ਕਿਤੇ ਛੋਟੀਆਂ-ਛੋਟੀਆਂ ਗੱਲਾਂ ਸਾਨੂੰ gurbani ਦੀਆਂ ਪਤਾ ਲੱਗ ਜਾਣ ਤੇ ਸੱਚ ਜਾਣਿਓ, ਸਾਡੇ ਹਿਰਦੇ ਦੇ ਵਿੱਚੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਿਆਰ ਜਿਹੜਾ ਹੈ ਕਦੇ ਵੱਖ ਨਹੀਂ ਹੋ ਸਕਦਾ। ਅੱਜ ਤੇ ਅਸੀਂ ਕੱਚੇ ਹੋ ਗਏ। ਅੱਜ ਸਾਡੀ ਜਿਹੜੀ ਸੁਰਤ ਹੈ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਮੇਰੇ ਵਰਗਾ ਗੁਰਦੁਆਰੇ ਆਉਂਦਾ ਹੈ ਕੇਵਲ ਦੌਲਤ ਦੀ ਖਾਤਰ, ਪੈਸੇ ਦੀ ਖਾਤਰ। ਤੁਸੀਂ ਗੁਰਦੁਆਰੇ ਆਉਂਦੇ ਹੋ ਸੁੱਖਾਂ ਦੀ ਖਾਤਰ। ਪਰ ਕਿੰਨਾ ਚੰਗਾ ਹੋਵੇ ਜਦੋਂ ਦਸਮ ਪਾਤਸ਼ਾਹ ਦੇ ਆਪਾਂ ਸਵਈਏ ਦੇ ਵਿੱਚ ਬਚਨ ਪੜ੍ਹੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰਦੁਆਰੇ ਆਈਏ ਪਿਆਰ ਦੇ ਬੱਝੇ ਹੋਏ ਵੀ ਸਤਿਗੁਰੂ ਸਾਨੂੰ ਸੁੱਖ ਨਹੀਂ ਚਾਹੀਦੇ, ਸਾਨੂੰ ਦੌਲਤ ਨਹੀਂ ਚਾਹੀਦੀ, ਸਾਨੂੰ ਤੇ ਤੁਹਾਡੇ ਨਾਲ ਐਸਾ ਪਿਆਰ ਹੈ ਕਿ ਜਿਵੇਂ ਦੇ ਪਿਆਰ ਦੀ ਗੱਲ ਭਗਤ ਰਵਿਦਾਸ ਜੀ ਨੇ ਆਪਣੀ ਬਾਣੀ ਦੇ ਵਿੱਚ ਕੀਤੀ ਹੈ ਨਾ, ਕਿ ਜੋ ਤੁਮ ਗਿਰਬਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ।
ਬਾਬਾ ਰਵਿਦਾਸ ਜੀ ਕਹਿੰਦੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਬਰ ਸੰਗ ਤੋਰੀ। ਕਿਤੇ ਇਦਾਂ ਦਾ ਪਿਆਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਬਣ ਜਾਏ, ਫਿਰ ਸੱਚ ਜਾਣਿਓ, ਫਿਰ ਅੰਮ੍ਰਿਤ ਵੇਲਾ ਕਦੇ ਸਿੱਖ ਦਾ ਖੁੰਝ ਨਹੀਂ ਸਕਦਾ। ਦੁਨੀਆ ਦਾ ਕੰਮ ਕਰਨ ਤੋਂ ਪਹਿਲਾਂ ਉਹ ਪਹਿਲਾਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਆਪਣਾ ਮੱਥਾ ਝੁਕਾਵੇਗਾ। ਹੁਣ ਆਸਾ ਕੀ ਵਾਰ ਆਰੰਭ ਹੋਈ ਹੈ। ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ, ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੇ ਕੀ ਧੁਨੀ। ਅੱਗੇ ਹੈ ਸ਼ਲੋਕ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਜੀ ਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਇਹ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਜਿਸ ਗੁਰੂ ਨੇ ਆਮ ਮਨੁੱਖਾਂ ਤੋਂ ਮੈਨੂੰ ਦੇਵਤੇ ਬਣਾ ਦਿੱਤਾ ਹੈ। ਕਿਉਂਕਿ ਜਦੋਂ ਮਨੁੱਖ ਦੀ ਜਿਹੜੀ ਸੋਚ ਬਦਲ ਜਾਂਦੀ ਹੈ, ਮਨੁੱਖ ਫਿਰ ਆਮ ਮਨੁੱਖ ਨਹੀਂ ਰਹਿੰਦਾ, ਉਹ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ। ਰੱਬ ਕੋਈ ਵੱਖਰਾ ਨਹੀਂ। ਬੁੱਲੇ ਸ਼ਾਹ ਦਾ ਇੱਕ ਅਖਾਣ ਬੜਾ ਜ਼ੁਬਾਨ ਤੇ ਹੈ ਕਿ ਬੁੱਲਿਆ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਰੱਬ ਕੋਈ ਸੱਤਵੇਂ ਅਸਮਾਨ ਤੇ ਨਹੀਂ ਰਹਿੰਦਾ, ਕੋਈ ਉੱਪਰ ਨਹੀਂ ਰਹਿੰਦਾ। ਰੱਬ ਕਦੇ ਪੱਥਰਾਂ ਦੇ ਵਿੱਚ ਨਹੀਂ ਰਹਿੰਦਾ, ਰੱਬ ਕੋਈ ਚਾਰ ਦੀਵਾਰੀਆਂ ਦੇ ਵਿੱਚ ਕੈਦ ਨਹੀਂ ਹੈ। ਰੱਬ ਹਿਰਦੇ ਦੇ ਅੰਦਰ ਹੈ, ਰੱਬ ਕੁਦਰਤ ਦੇ ਵਿੱਚ ਹੈ। ਬਲਿਹਾਰੀ ਕੁਦਰਤ ਵਸਿਆ ਤੇਰੇ, ਤੇਰਾ ਅੰਤ ਨਾ ਜਾਈ ਲਖਿਆ, ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ। ਰੱਬ ਕਿਸ ਨੂੰ ਕਿਹਾ ਗਿਆ ਹੈ gurbani ਦੇ ਮੁਤਾਬਕ? ਪਰਮਾਤਮਾ। ਜਦੋਂ ਸਾਡੀ ਆਤਮਾ ਉੱਚੀ ਹੋ ਜਾਏ, ਬੰਦਾ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ। ਆਤਮਾ ਹਰ ਇੱਕ ਸਰੀਰ ਵਿੱਚ ਹੈ। ਦੋ ਸ਼ਬਦਾਂ ਦਾ ਸੁਮੇਲ ਹੈ ਪਰਮਾਤਮਾ, ਪਰਮ ਆਤਮਾ। ਪਰਮ ਦਾ ਅਰਥ ਹੁੰਦਾ ਹੈ ਵੱਡਾ। ਜਦੋਂ ਮਨੁੱਖ ਚੰਗੇ ਪਾਸੇ ਲੱਗ ਜਾਏ, ਜਦੋਂ ਮਨੁੱਖ ਸਿਆਣਪ ਦੇ ਵੱਲ ਵਧੇ, ਉਹਨੂੰ ਕਿਹਾ ਜਾਂਦਾ ਹੈ ਇਹ ਪਰਮਾਤਮਾ ਦਾ ਰੂਪ ਹੋ ਚੁੱਕਾ ਹੈ। ਰੱਬ ਕੋਈ ਵੱਖਰਾ ਨਹੀਂ, ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਵਸਦਾ ਹੈ। ਪਤਾ ਕਿਵੇਂ ਲੱਗਦਾ? ਗੁਰੂ ਦੀ ਵਿਚਾਰਧਾਰਾ ਦੇ ਮੁਤਾਬਕ, ਗੁਰੂ ਦੀ ਸਿੱਖਿਆ ਦੇ ਅਨੁਸਾਰ।
ਅੱਜ ਤੇ ਰੱਬ ਨੂੰ ਕੈਦ ਕੀਤਾ ਹੋਇਆ ਹੈ। ਰੱਬ ਦੀ ਗੱਲ ਅਸੀਂ ਸੱਚ ਨੂੰ ਭਾਲਣ ਦਾ ਯਤਨ ਨਹੀਂ ਕਰਦੇ ਵੀ ਰੱਬ ਨੂੰ ਕਿਵੇਂ ਅਸੀਂ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੀਏ। ਆ ਕਸ਼ਮੀਰ ਦੀ ਧਰਤੀ ਦੇ ਉੱਤੇ, ਜੰਮੂ ਕਸ਼ਮੀਰ ਦੇ ਇਲਾਕੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਦੇ ਉੱਤੇ ਜਿਹੜਾ ਹਮਲਾ ਹੋਇਆ, ਕਿੰਨੀ ਮੰਦਭਾਗੀ ਘਟਨਾ ਹੈ। ਧਰਮਾਂ ਦੇ ਨਾਮ ਉੱਤੇ, ਜਾਤ ਪਾਤ ਦੇ ਆਧਾਰ ਤੇ ਉੱਤੇ, ਵੰਡੀਆਂ ਦੇ ਉੱਤੇ ਨਿੱਤ ਸ਼ਰੇਆਮ ਕਤਲ ਹੁੰਦੇ, ਗੋਲੀਆਂ ਚੱਲਦੀਆਂ ਤੇ ਪਤਾ ਵੀ ਨਹੀਂ ਲੱਗਦਾ ਉਹਦਾ ਇਨਸਾਫ ਕਦੋਂ ਤੇ ਕਿੱਥੇ ਪ੍ਰਾਪਤ ਹੋਵੇ। ਹਾਲਾਂਕਿ ਭਾਰਤ ਨੂੰ ਕਿਹਾ ਜਾਂਦਾ ਹੈ ਵੀ ਇਹ ਧਰਮਾਂ ਦਾ, ਭਿੰਨਤਾਵਾਂ ਦਾ ਦੇਸ਼ ਹੈ, ਇਹਦੇ ਵਿੱਚ ਅਲੱਗ-ਅਲੱਗ ਧਰਮ ਰਹਿੰਦੇ ਨੇ, ਤੇ ਜੇ ਅਲੱਗ-ਅਲੱਗ ਧਰਮ ਦੀ ਮਾਨਤਾ ਨੂੰ ਮੰਨਣ ਵਾਲੇ ਇੱਥੇ ਲੋਕ ਹੋਣ ਤੇ ਲੋਕਾਂ ਵਿੱਚ ਸਿਆਣਪ ਵੀ ਵਾਧੂ ਚਾਹੀਦੀ ਹੈ, ਲੋਕਾਂ ਦੇ ਵਿੱਚ ਇੱਕ ਦੂਜੇ ਦੀ ਇੱਜ਼ਤ ਦਾ ਖਿਆਲ ਵੀ ਵਾਧੂ ਚਾਹੀਦਾ ਹੈ। ਪਰ ਜਿੰਨੀ ਇੱਥੇ ਧਰਮ ਦੀ ਗੱਲ ਕੀਤੀ ਜਾਂਦੀ ਹੈ, ਓਨਾ ਹੀ ਜਾਤ ਪਾਤ ਤੇ ਆਧਾਰਿਤ ਪ੍ਰਾਪੇਗੰਡਾ, ਓਨਾ ਹੀ ਜਾਤ ਨਸਲ ਦੇ ਆਧਾਰ ਤੇ ਇੱਕ ਦੂਜੇ ਦੇ ਲਹੂ ਦੇ ਪਿਆਸੇ ਬਣਿਆ ਜਾਂਦਾ ਹੈ। ਸਤਿਗੁਰੂ ਨੇ ਇਸੇ ਕਰਕੇ ਸਾਨੂੰ gurbani ਦੀ ਸਿੱਖਿਆ ਦੇ ਕੇ ਇਹ ਸਿਧਾਂਤ ਸਾਡੀ ਝੋਲੀ ਵਿੱਚ ਪਾਇਆ ਵੀ ਜਿਹੜਾ ਮੇਰਾ ਸਿੱਖ ਹੈ ਉਹ ਦੂਜੇ ਦੀ ਜਾਨ ਤਾਂ ਨਹੀਂ ਲਵੇਗਾ, ਦੂਜਿਆਂ ਦੀਆਂ ਜਾਨਾਂ ਨੂੰ ਬਚਾਉਣ ਦੀ ਖਾਤਰ ਆਪਣਾ ਲਹੂ ਜ਼ਰੂਰ ਡੋਲ ਦੇਵੇਗਾ। ਸਿੱਖ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ, ਕਦੇ ਤੁਹਾਨੂੰ ਗੁਰੂ ਦੇ ਸਿਧਾਂਤਾਂ ਦੇ ਉੱਤੇ ਚੱਲਣ ਵਾਲਾ ਪੂਰਨ ਗੁਰਸਿੱਖ ਇੱਕ ਦੂਜੇ ਦੇ ਨਾਲ ਨਫ਼ਰਤ ਫੈਲਾਉਂਦਾ ਨਹੀਂ ਨਜ਼ਰ ਆਵੇਗਾ, ਇੱਕ ਦੂਜੇ ਦੇ ਲਹੂ ਦਾ ਪਿਆਸਾ ਨਜ਼ਰ ਨਹੀਂ ਆਵੇਗਾ। ਦੂਜੇ ਨੂੰ ਬਚਾਉਣ ਦੀ ਖਾਤਰ ਆਪਣਾ ਸਰੀਰ ਨਿਸ਼ਾਵਰ ਕਰਦਾ ਜ਼ਰੂਰ ਦਿਸੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਮੰਨੇਗਾ। ਦੂਜਿਆਂ ਦਾ ਕਦੇ ਹੱਕ ਨਹੀਂ ਮਾਰੇਗਾ, ਸਗੋਂ ਆਪਣਾ ਦਸਵੰਧ ਗੁਰੂ ਘਰ ਵਿੱਚ ਭੇਟ ਕਰਕੇ ਦੂਜਿਆਂ ਦੇ ਭੁੱਖੇ ਢਿੱਡ ਨੂੰ ਭਰਦਾ। ਜਿਹਦੇ ਸਿਰ ਉੱਤੇ ਛੱਤ ਨਹੀਂ, ਉਹਦੇ ਸਿਰ ਦੇ ਉੱਤੇ ਛੱਤ ਦਾ ਇੰਤਜ਼ਾਮ ਕਰਦਾ ਹੈ। ਸਾਡੀਆਂ ਖਾਲਸਾ ਏਡ ਵਰਗੀਆਂ ਸੰਸਥਾਵਾਂ ਦੁਨੀਆ ਦੇ ਉੱਤੇ ਮਿਸਾਲ ਨੇ ਇਸ ਗੱਲ ਲਈ। ਬਲਿਹਾਰੀ ਗੁਰ ਆਪਣੇ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਨਾ, ਬਲਿਹਾਰ ਜਾਨਾ, ਜਿਸ ਗੁਰੂ ਨੇ ਮੈਨੂੰ ਮਾਨਸ ਤੋਂ ਦੇਵਤੇ ਬਣਾ ਦਿੱਤਾ।
japji sahib ਬਾਣੀ ਅੰਮ੍ਰਿਤ ਵੇਲੇ nitnem ਦੇ ਵਿੱਚ ਪੜ੍ਹੀ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋਅ ਪਾਤਾਲ, ਸੁਣਿਆ ਪੋ ਨਾ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ਼। ਜਿਨ੍ਹਾਂ ਨੇ ਰੱਬ ਦਾ ਨਾਮ ਸੁਣਿਆ, ਉਹ ਸਿੱਧਾ ਪੀਰਾਂ ਦੀ ਅਵਸਥਾ ਤੱਕ ਪਹੁੰਚ ਜਾਂਦਾ ਹੈ। ਸੁਣਿਆ ਸਿੱਧ ਪੀਰ ਸੁਰਨਾਥ, ਜਿਨ੍ਹਾਂ ਨੇ ਰੱਬ ਦੇ ਨਾਮ ਨੂੰ ਸੁਣਿਆ। ਸੁਣਨਾ ਵੀ ਦੋ ਪ੍ਰਕਾਰ ਦਾ ਹੈ। ਇੱਕ ਤੇ ਸੁਣਨਾ ਹੁੰਦਾ ਹੈ ਵੀ ਇੱਕ ਕੰਨ ਵਿੱਚੋਂ ਸੁਣਿਆ, ਕਹਾਵਤ ਵੀ ਹੈ ਸਾਡੀ ਵੀ ਦੂਜੇ ਕੰਨ ਵਿੱਚੋਂ ਕੱਢ ਦੇਣਾ। ਪਰ ਇੱਕ ਸੁਣਨਾ ਪੜ੍ਹਨਾ ਇਦਾਂ ਹੁੰਦਾ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਰੱਬੀ ਬਾਣੀ ਦੇ ਗੁਣ ਤੁਹਾਡੇ ਹਿਰਦੇ ਦੇ ਵਿੱਚ ਵਸਣ। ਇੱਕ ਸੁਣਨਾ ਇਦਾਂ ਦਾ ਹੁੰਦਾ। ਸੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਆਸਾ ਕੀ ਵਾਰ ਦੀ ਇਹ ਪਹਿਲੀ ਪੌੜੀ ਹੈ। ਪੌੜੀ ਜਿਹੜੀ ਹੈ, ਸਤਿਗੁਰੂ ਕਿਰਪਾ ਕਰਦੇ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ, ਦਾਤਾ ਕਰਤਾ ਆਪ ਤੂੰ ਤੁਸ ਦੇਵੈ ਕਰੈ ਪਸਾਓ, ਤੂੰ ਜਣੋਈ ਸਭ ਸੈ ਦੇ ਲੈਸੈ ਜਿੰਦ ਕਬਾਓ, ਕਰ ਆਸਣ ਡਿਠੋ ਚਾਓ। ਇਹ ਪਹਿਲੀ ਪੌੜੀ ਹੈ। ਪੌੜੀ ਦੀ ਲੈ ਚਾਲ ਵੇਖਿਓ। ਆਪੀ ਨ ਆਪ ਸਾਜਿਓ ਆਪੀ ਨ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਇਹਦੀ ਜਿਹੜੀ ਲੈ ਆ ਨਾ, ਇਹ ਵੀਰ ਰਸ ਦੇ ਵਿੱਚ ਹੈ। ਸਾਡੇ ਹਿਰਦਿਆਂ ਦੇ ਵਿੱਚ ਗੁਰੂ ਦੀ ਗੱਲ ਸਾਡੇ ਅੰਦਰ ਵਸੇ। ਇਹ ਟੁੰਡੇ ਅਸਰਾਜੇ ਦੀ ਧੁਨੀ ਦੇ ਗਾਉਣ ਦੀ ਹਦਾਇਤ ਕੀਤੀ ਹੈ। ਪੌੜੀ ਦੇ ਆਧਾਰਿਤ ਇਹਦਾ ਕਨਸੈਪਟ ਹੈ। ਪੌੜੀ ਦੀ ਵਿਆਖਿਆ ਹੈ ਸ਼ਲੋਕਾਂ ਦੇ ਵਿੱਚ। ਪੌੜੀ ਕਿਹੜੀ ਹੈ? ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ। ਸੋ ਜਿਹੜਾ ਪਹਿਲਾ ਸ਼ਲੋਕ ਹੈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਦੁਨੀਆ ਦੇ ਲੋਕ ਮਰ ਚੁੱਕੇ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ, ਪਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿ ਮੈਂ ਆਪਣੇ ਸਿੱਖ ਨੂੰ ਐਸਾ ਦੇਵਤਾ ਬਣਾਵਾਂਗਾ ਕਿ ਇਹ ਜਿਉਂਦੇ ਜੀ ਦੇਵਤਾ ਹੋ ਨਿਬੜੇਗਾ। ਤੇ ਸੱਚ ਜਾਣਿਓ, ਸਿੱਖ ਦੀ ਜ਼ਿੰਦਗੀ ਸਾਡੇ ਸਾਹਮਣੇ ਇੱਕ ਮਿਸਾਲ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਸਿੱਖਿਆ ਦੇ ਮੁਤਾਬਕ ਆਪਣੇ ਜੀਵਨ ਨੂੰ ਬਸਰ ਕੀਤਾ। ਆਪਾਂ ਅੱਜ ਦੇ ਸਿੱਖਾਂ ਦੀ ਗੱਲ ਨਾ ਕਰੀਏ, ਪਰ ਪੁਰਾਤਨ ਸਿੱਖਾਂ ਦੀ ਗੱਲ ਕਰੀਏ, ਜਿਨ੍ਹਾਂ ਨੇ ਆਪਣਾ ਪਰਿਵਾਰ, ਆਪਣੇ ਸਰਬੰਸ, ਆਪਣੇ ਸ਼ਰੀਰਾਂ ਦੀ ਪਰਵਾਹ ਨਾ ਕਰਦੇ ਹੋਏ ਸਮਾਜ ਲੁਕਾਈ ਦੇ ਭਲੇ ਵਾਸਤੇ ਆਪਣੇ ਸਰੀਰ ਦੀ ਪਰਵਾਹ ਨਾ ਕੀਤੀ, ਲਹੂ ਡੋਲਿਆ।
ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਸੋ ਇਹ ਪਹਿਲਾ ਸ਼ਲੋਕ ਹੈ। ਅਗਲਾ ਸ਼ਲੋਕ ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਇਹਦੀ ਜਿਹੜੀ ਵਿਆਖਿਆ ਹੈ ਆਪਾਂ ਕੱਲ ਦੇ ਦੀਵਾਨ ਵਿੱਚ ਅੱਗੇ ਆਰੰਭ ਕਰਾਂਗੇ। ਸੋ ਇਹ ਆਸਾ ਕੀ ਵਾਰ ਹੈ। ਆਸਾ ਕੀ ਵਾਰ ਦਾ ਜਿਹੜਾ ਸਿਰਲੇਖ ਆਪ ਜੀ ਨੇ ਪੜ੍ਹਿਆ, ਪਹਿਲਾ ਮੂਲ ਮੰਤਰ ਪੜ੍ਹਿਆ, ਉਸ ਤੋਂ ਬਾਅਦ ਆਪ ਜੀ ਨੇ ਸ਼ਲੋਕ ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ। ਟੁੰਡੇ ਅਸ ਰਾਜੇ ਕੀ ਧੁਨੀ, ਸ਼ਲੋਕ ਮਹੱਲਾ ਪਹਿਲਾ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜਿਸ ਗੁਰੂ ਨੇ ਸਾਨੂੰ ਆਮ ਮਨੁੱਖਾਂ ਤੋਂ ਦੇਵਤੇ ਬਣਾ ਦਿੱਤਾ। ਸੋ ਲੋੜ ਹੈ ਗੁਰੂ ਦੀ ਬਾਣੀ ਨਾਲ ਜੁੜਨ ਦੀ, ਗੁਰੂ ਚਰਨਾਂ ਵਿੱਚ ਜੁੜਨ ਦੀ, ਗੁਰੂ ਦੀ ਸਿੱਖਿਆ ਨੂੰ ਆਪਣੇ ਹਿਰਦੇ 'ਚ ਵਸਾਉਣ ਦੀ। ਸੋ ਇਹ ਬੇਨਤੀ, ਇਹ katha vichar ਆਪ ਸਰਬੱਤ ਸੰਗਤ ਦੇ ਸਨਮੁਖ ਕਰਦਿਆਂ ਅਨੇਕਾਂ ਗਲਤੀਆਂ ਭੁੱਲਾਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਅਗਲੇ ਸ਼ਲੋਕ ਦੀ ਵਿਆਖਿਆ ਆਪਾਂ ਕੱਲ ਦੇ ਦੀਵਾਨ ਅੰਦਰ ਅੱਗੇ ਕਰਾਂਗੇ। ਗੁਰੂ ਕਿਰਪਾ ਕਰੇ, ਬੋਲਦਿਆਂ ਬੇਅੰਤ ਗਲਤੀਆਂ ਭੁੱਲਾਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ। ਰਿਕਾਰਡ ਕਰਨ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਆਪਣਾ ਪੰਜਾਬ ਚੈਨਲ, ਜਿਨ੍ਹਾਂ ਨੇ ਉਸ ਚੈਨਲ ਦੇ ਉੱਤੇ ਇਹ katha ਪਾਉਣ ਦੀ ਜਿਹੜੀ ਸੇਵਾ ਹੈ, ਵੀਰ ਆਲੀਵਾਲ ਤੋਂ ਹਮੀਰ ਸਿੰਘ ਉਹਨਾਂ ਦੇ ਸਾਥੀ ਕਰ ਰਹੇ ਹੈ। ਦਾਸ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਹੈ। ਸੋ ਹੋਈਆਂ ਬੇਅੰਤ ਭੁੱਲਾਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ। ਅੰਤ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।